ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਨਿਊ suits ਲੈ ਕੇ ਆਏ ਹਾਂ ਜੀ, Georgette ਦੇ ਸੂਟ ਲੈ ਕੇ ਆਏ ਹਾਂ। ਸੋ ਹੁਣ ਵੈਦਰ ਚੇਂਜ ਹੋ ਰਿਹਾ, ਸੋ Georgette ਦੀ ਕਾਫੀ ਡਿਮਾਂਡ ਹੋ ਰਹੀ ਸੀਗੀ, ਇਸ ਕਰਕੇ ਆਪਾਂ ਕੁਛ ਕੁ ਹਜੇ ਪ੍ਰਿੰਟਸ ਲੈ ਕੇ ਆਏ ਹਾਂ Georgette ਦੇ। ਬਹੁਤ ਹੀ ਸੋਹਣੀ ਫੈਬਰਿਕ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ, ਹਾਈ ਕੁਆਲਿਟੀ ਦੀ ਆਪਾਂ Georgette ਲੈ ਕੇ ਆਏ ਹਾਂ। ਸੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜਾ ਬੈਲ ਆਈਕਨ ਹੈ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿਹੜੇ ਸਾਡੇ ਨਵੇਂ ਵਲੌਗਸ ਆ ਜਿਹੜੇ ਤੁਹਾਨੂੰ ਉਹਨਾਂ ਦੀਆਂ ਨੋਟੀਫਿਕੇਸ਼ਨਸ ਹੈ ਮਿਲ ਸਕਣ। ਸੋ ਆਪਾਂ ਤੁਹਾਨੂੰ ਦੱਸ ਦਈਏ ਜੀ ਕਿ ਆਪਣਾ ਆਹ WhatsApp number ਹੈਗਾ 7814942347, ਇਹ ਆਪਣਾ WhatsApp number ਹੈ ਜੀ। ਤੁਸੀਂ ਇਸ ਦੇ ਉੱਤੇ ਸਾਨੂੰ WhatsApp ਉੱਪਰ ਕਾਲ ਵੀ ਕਰ ਸਕਦੇ ਹੋ, ਤੁਸੀਂ ਮੈਸੇਜ ਕਰਕੇ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ। ਆਹ ਆਪਣਾ Instagram account ਆਏਗਾ ਜੀ ਤੇ ਆਪਣਾ YouTube channel ਹੈ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਚਲੋ ਜੀ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਿੰਟ ਤੁਹਾਨੂੰ ਦਿਖਾ ਰਹੀ ਹਾਂ ਜੀ ਮੈਂ Georgette ਦਾ। ਇਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ। ਸੋ ਆਉਣ ਵਾਲੇ ਜਿਹੜਾ ਹੁਣ ਆਪਣਾ ਅਗਲਾ ਵੈਦਰ ਹੋਏਗਾ ਹਨਾ, ਸੋ ਥੋੜ੍ਹੀ ਠੰਡ ਤੋਂ ਬਾਅਦ ਥੋੜ੍ਹਾ ਵੈਦਰ ਚੇਂਜ ਹੋ ਜਾਂਦਾ, ਸੋ ਉਹਦੇ ਵਿੱਚ ਆਪਣੀ ਜਿਹੜੀ Georgette ਹੈ ਬਹੁਤ ਈਜ਼ਲੀ ਪੈ ਜਾਂਦੀ ਹੈ ਤੇ ਸੋਹਣੀ ਸੋਹਣੀ ਲੱਗਦੀ ਆ। ਸੋ Georgette ਦੇਖ ਲਓ ਜੀ, ਬਿਲਕੁਲ ਇੱਦਾਂ ਨਹੀਂ ਕਿ ਪਤਲੀ ਜਿਹੀ Georgette ਆ, ਤੁਹਾਨੂੰ ਮੈਂ ਦਿਖਾ ਦਿੰਦੀ ਆ। ਦੇਖੋ ਜੀ, ਬਹੁਤ ਹੀ ਸੋਹਣੀ Georgette ਹੈ, ਵਧੀਆ ਬ੍ਰਾਂਡ ਦੀ Georgette ਆਏਗੀ ਜੀ ਪੂਰੀ। ਸੋ ਆਪਾਂ ਜਿੰਨਾ ਵੀ ਕੱਪੜਾ ਆਪਾਂ ਸਾਰਾ ਬ੍ਰਾਂਡ ਦਾ ਹੀ ਯੂਜ਼ ਕਰਦੇ ਹਾਂ ਤੇ ਇਦਾਂ ਦਾ ਇਹਦਾ ਪ੍ਰਿੰਟ ਆਏਗਾ। ਇਹ ਸੂਟ ਹੈ ਜਿਹੜਾ ਤੁਸੀਂ ਆਪਣੇ ਤੋਂ ਆਲ ਓਵਰ ਵੀ ਲੈ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ Matching ਕਰਕੇ ਬਾਟਮ ਲੈਣੀ ਹੈ ਤਾਂ ਤੁਸੀਂ Matching ਵੀ ਲੈ ਸਕਦੇ ਹੋ। ਸੋ ਇਹਦੇ ਵਿੱਚ ਜਿੰਨੇ ਵੀ ਕਲਰਸ ਹੈਗੇ ਆ, ਤੁਸੀਂ ਸਾਰੇ ਜਿਹੜਾ ਮਰਜ਼ੀ ਕਲਰ ਦੀ ਬਾਟਮ ਆਪਣੇ ਤੋਂ ਲਗਵਾ ਸਕਦੇ ਹੋ। ਤੇ ਦੁਪੱਟਾ ਵੀ ਰੈਡੀ ਹੋ ਸਕਦਾ ਜੇ ਦੁਪੱਟਾ ਤੁਸੀਂ ਨਾਲ ਦਾ ਲੈਣਾ, ਜਿੱਦਾਂ ਵੀ ਤੁਸੀਂ ਇਹਨੂੰ ਸੂਟ ਨੂੰ ਬਾਏ ਕਰਨਾ ਚਾਹੁੰਦੇ ਹੋ ਕਰ ਲਿਓ। ਤੇ ਸਪੈਸ਼ਲੀ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ ਕਿ ਬਹੁਤ ਹੀ ਨਾਰਮਲ ਰੇਂਜ ਦੇ ਸੂਟ ਆਏ ਨੇ ਇਹ, ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰੇ। ਸੋ ਬਹੁਤ ਘੱਟ ਆਉਂਦੇ ਇੱਦਾਂ ਦੇ ਫੈਬਰਿਕਸ। ਤੇ ਅਗਲਾ ਸੂਟ ਤੁਹਾਨੂੰ ਮੈਂ Georgette ਦਾ ਦਿਖਾਉਂਦੀ ਹਾਂ ਪ੍ਰਿੰਟ। ਇਹ ਵਾਲਾ ਪ੍ਰਿੰਟ ਹੈ, ਇਹ ਬਹੁਤ ਹੀ ਸੋਹਣਾ, ਇਹ ਵੀ ਸਰਦਾਰੀ ਕਲਰ ਹੈ। ਦੇਖੋ ਜੀ, ਇਹ ਵੀ Georgette ਦੇਖੋ, ਬਿਲਕੁਲ ਇੱਦਾਂ ਨਹੀਂ ਕਿ ਪਤਲੀ, ਸੇਮ ਫੈਬਰਿਕ ਹੈ ਜੀ, ਸੇਮ ਕੁਆਲਿਟੀ ਹੈ, ਬਹੁਤ ਸੋਹਣਾ ਫੈਬਰਿਕ ਹੈ ਇਹ, ਪੂਰਾ ਸਰਦਾਰੀ ਕਲਰ ਹੈ ਜੀ ਇਹ। ਤੇ ਇਹਦੇ ਨਾਲ ਵੀ ਤੁਸੀਂ ਜਿਹੜੀ ਬਾਟਮ ਆਪਣੇ ਕੋਲੋਂ Matching ਲੈ ਸਕਦੇ ਹੋ, ਜਿਹੜਾ ਵੀ ਕਲਰ ਕਹੋਗੇ ਆਪਾਂ ਤੁਹਾਨੂੰ ਉਸ ਕਲਰ ਦੀ Matching ਬਾਟਮ ਲਗਾ ਦੇਵਾਂਗੇ। ਤੇ ਆਲ ਓਵਰ ਸੂਟ ਬਾਏ ਕਰਨਾ ਤੁਸੀਂ ਆਲ ਓਵਰ 5 ਮੀਟਰ ਹੈ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਸੋ ਜਿੱਦਾਂ ਵੀ ਤੁਹਾਨੂੰ ਵਧੀਆ ਲੱਗਿਆ ਤੁਸੀਂ ਲੈ ਸਕਦੇ ਹੋ। ਆਪਾਂ ਲਾਸਟ ਸੀਜ਼ਨ ਵੀ ਗਰਮੀ ਦੇ ਵਿੱਚ ਇਹ Georgette ਬਹੁਤ ਜ਼ਿਆਦਾ ਸੇਲ ਕੀਤੀ ਸੀਗੀ। ਸੋ ਕਸਟਮਰਸ ਦਾ ਬਹੁਤ ਅੱਛਾ ਰਿਵਿਊ ਆਇਆ ਸੀ ਆਪਾਂ ਨੂੰ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ, ਇਸ ਕਰਕੇ ਆਪਾਂ ਫਿਰ ਤੋਂ ਉੱਦਾਂ ਦੇ ਹੀ ਸਟੱਫ ਲੈ ਕੇ ਆਏ ਹਾਂ ਦੁਬਾਰਾ। ਤੇ ਅਗਲਾ ਸੂਟ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ, ਇਹ Matching ਸੂਟ ਹੈ।
ਇਹ ਵੀ ਬਹੁਤ ਸੋਹਣਾ ਸਟੱਫ ਹੈ ਜੀ, ਇਹ ਵੀ Georgette ਹੀ ਹੈਗੀ ਆ। ਇਹ ਵੀ ਬਹੁਤ ਵਧੀਆ। ਦੇਖੋ ਜੀ, ਜਿੰਨੇ ਵੀ Georgette ਦੇ ਸੂਟ ਦਿਖਾਵਾਂਗੇ ਜੀ, ਸਾਰੇ ਇੱਕ ਤੋਂ ਇੱਕ ਕੁਆਲਿਟੀ ਹੋਏਗੀ, ਬਹੁਤ ਸੋਹਣੀ ਕੁਆਲਿਟੀ ਦੇ ਨੇ। ਇਹਦੇ ਨਾਲ ਹੈ ਜਿਹੜੀ Matching, ਇਹ Matching ਸੂਟ ਹੈ। ਸੋ ਇਹ ਆਪਣੇ ਕੋਲੇ ਸਿੰਗਲ ਕਲਰ ਤੇ ਸਿੰਗਲ ਪੀਸ ਹੀ ਹੈ। ਸੋ ਇਹਦੇ ਨਾਲ ਜਿਹੜਾ ਇਹ ਆਏਗੀ ਬਾਟਮ, ਬਰਾਊਨ ਕਲਰ ਦੀ ਇਹਦੀ ਬਾਟਮ ਆਏਗੀ। ਨਵਾਂ ਜਿਹਾ ਸ਼ੇਡ ਆ ਬਰਾਊਨ ਕਲਰ ਦਾ, ਅੱਜ ਕੱਲ੍ਹ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ। ਸੋ ਇਹ ਸੂਟ ਵੀ ਵਿਦਆਊਟ ਦੁਪੱਟਾ ਹੀ ਹੈ ਤੇ ਇਹ ਵੀ ਬਹੁਤ ਘੱਟ ਰੇਂਜ ਦਾ ਤੇ ਨਾਰਮਲ ਰੇਂਜ ਦਾ ਸੂਟ ਹੈਗਾ। ਤੁਸੀਂ ਇਹ ਸੂਟ ਜੇ ਬਾਏ ਕਰਨਾ, ਤੁਹਾਨੂੰ ਆਪਣਾ ਆਰਡਰ ਹੈ ਜਿਹੜਾ ਹੁਣੇ ਹੀ ਜਲਦੀ ਤੋਂ ਜਲਦੀ ਬੁੱਕ ਕਰਵਾ ਦਿਓ। ਤੇ ਇੱਕ ਸੂਟ ਤੁਹਾਨੂੰ ਮੈਂ ਦਿਖਾਉਂਦੀ ਹਾਂ, ਹਜੇ ਆਪਣੇ ਕੋਲ ਗਰਮੀਆਂ ਦਾ ਸਟਾਕ ਆਉਣਾ ਸ਼ੁਰੂ ਹੋਇਆ। ਸੋ ਇੱਕ ਆਪਾਂ ਮੈਨੂੰ ਬਹੁਤ ਸੋਹਣਾ ਲੱਗਿਆ ਸੀਗਾ ਪ੍ਰਿੰਟ ਇਹ ਵਾਲਾ। ਸੋ ਇਹ ਵੀ ਇਹਦੀ ਡਿਮਾਂਡ ਸੀ ਔਰਗੈਂਜ਼ਾ ਦਾ ਵੀ, ਕਿਸੇ ਨੇ ਆਪਣੇ ਤੋਂ ਬਾਏ ਕਰਨਾ ਸੀ, ਆਪਾਂ ਔਰਗੈਂਜ਼ਾ 'ਚ ਲੈ ਕੇ ਆਏ ਹਾਂ। ਤੇ ਇਹ ਦੇਖੋ ਜੀ, ਡਿਜੀਟਲ ਪ੍ਰਿੰਟ ਦਾ ਸੂਟ ਹੈ ਇਹ, ਔਰਗੈਂਜ਼ਾ ਬੇਸ ਹੈ ਇਹਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਲੱਗੇਗਾ। ਲਾਈਕ ਜਿੱਦਾਂ ਕਿ ਆਪਾਂ ਕੁੜੀਆਂ ਵਾਲਾ ਕਲਰ ਹੈ ਜੀ ਇਹ, ਜਿੱਦਾਂ ਕੁੜੀਆਂ ਅੱਜ ਕੱਲ੍ਹ ਫਰੋਕਸ ਬਣਾ ਲੈਂਦੀਆਂ, ਇਹਨਾਂ ਦੇ ਫਰੋਕ suits ਬਹੁਤ ਸੋਹਣੇ ਬਣਦੇ, ਇਹਨਾਂ ਦੀਆਂ ਫਰੋਕਸ ਬਹੁਤ ਵਧੀਆ ਬਣਦੀਆਂ ਨੇ, ਫਲੱਫੀ ਫਲੱਫੀ ਤੇ ਬਹੁਤ ਸੋਹਣੀਆਂ ਫਰੋਕਸ ਬਣਦੀਆਂ। ਇਹ ਵੀ ਸੂਟ ਹੈ ਜਿਹੜਾ ਤੁਹਾਨੂੰ 5 ਮੀਟਰ ਤੁਹਾਨੂੰ ਆਪਣੇ ਕੋਲੋਂ ਮਿਲ ਜੇਗਾ, ਆਲ ਓਵਰ ਸੂਟ ਹੈਗਾ ਇਹ। ਤੇ ਜੇ ਤੁਸੀਂ ਆਪਣੇ ਕੋਲੋਂ ਦੁਪੱਟਾ ਰੈਡੀ ਕਰਾ ਕੇ ਸੂਟ ਲੈਣਾ ਇਹਨਾਂ ਦੇ ਵਿੱਚੋਂ ਕੋਈ ਵੀ, ਤੇ ਆਪਣੇ ਕੋਲੋਂ ਦੁਪੱਟਾ ਰੈਡੀ ਕਰਵਾ ਕੇ ਵੀ ਲੈ ਸਕਦੇ ਹੋ। ਤੁਹਾਨੂੰ ਮੈਂ ਫਿਰ ਤੋਂ ਇੱਕ ਵਾਰ ਦੱਸ ਦੇਵਾਂ ਜੀ ਆਪਣਾ WhatsApp number, ਇਹ ਵਾਲਾ ਜਿਹੜਾ ਹੈਗਾ ਜੀ ਆਪਣਾ WhatsApp number ਹੈਗਾ ਜੀ, ਤੁਸੀਂ ਨੋਟ ਕਰ ਲਓ। ਆਪਾਂ ਬਾਕੀ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖਾਂਗੇ। ਤੇ ਆਪਣਾ Instagram account ਹੈ, Instagram ਦੇ ਉੱਪਰ ਵੀ ਜਿਹੜਾ ਤੁਸੀਂ ਸਾਨੂੰ ਜਾ ਕੇ ਫੋਲੋ ਕਰੋ, ਜਿਹੜੀਆਂ ਕਿ ਆਪਣੀਆਂ ਰੋਜ਼ ਦੀਆਂ ਅਪਡੇਟਸ ਹੁੰਦੀਆਂ, ਆਪਾਂ ਨਵੇਂ ਨਵੇਂ ਡਿਜ਼ਾਈਨਸ ਸੂਟਾਂ ਦੇ ਉਹਨਾਂ ਦੇ ਉੱਪਰ WhatsApp ਦੇ ਉੱਪਰ, ਸੌਰੀ, Instagram ਦੇ ਉੱਪਰ ਅਪਲੋਡ ਕਰਦੇ ਹਾਂ। ਤੇ YouTube ਦੇ ਉੱਪਰ ਆਪਾਂ ਜਿਹੜੇ ਹੈਗੇ ਆ ਡੇਲੀ ਜਿਹੜੇ ਵਲੌਗਸ ਪਾਉਂਦੇ ਆ, ਸੋ YouTube ਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਦੇ ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਾਂ ਕਿੱਦਾਂ ਦੇ suits ਲੈ ਕੇ ਆਈਏ। ਅੱਜ ਲਈ ਸਤਿ ਸ਼੍ਰੀ ਅਕਾਲ।